ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਤਹਿਸੀਲ ajnala, ਜ਼ਿਲ੍ਹਾ amritsar, ਪਿੰਡ ਕੋਟ ਰਜਾਦਾ ਦਾ ਜਿਹੜਾ ਪੰਜਾਬ ਸਰਕਾਰ ਵੱਲੋਂ ਪੁਲ ਬਣਾਇਆ ਗਿਆ ਸੀ, ਉੱਥੇ ਪੱਤਨ ਤੇ ਖਲੋਤੇ ਆ। ਇੱਥੇ ਕਿਸਾਨਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ ਵੀ ਜਿਹੜਾ ਪੁਲ ਸੀ ਉਹ ਪਿਛਲੀ ਆੜੀ ਵੀਹ ਤਰੀਕ ਲੰਘ ਕੇ ਗਈ, ਇਹਨੂੰ ਮੁਕੰਮਲ ਹੋ ਜਾਣਾ ਸੀ। ਤੇ ਜਿਹੜਾ ਆਪਾਂ ਨੂੰ ਪਤਾ ਵੀ ਝੋਨੇ ਦਾ ਸੀਜ਼ਨ ਚੱਲ ਰਿਹਾ ਵਾ, ਉਹ ਕਿਸਾਨਾਂ ਨੇ ਪਰੋਂ ਟਰਾਲੀਆਂ ਲੈ ਕੇ ਆਉਣਾ ਸੀ ਤੇ ਜਿਹੜਾ ਝੋਨੇ ਦਾ ਸੀਜ਼ਨ ਆ, ਉਹਦਾ ਝੋਨਾ ਵਾ ਉਹਨਾਂ ਇੱਧਰ ਮੰਡੀ 'ਚ ਉਹਨੂੰ ਮੰਡੀ ਕਰਾਉਣਾ ਸੀ। ਸਮੱਸਿਆ ਆ ਰਹੀ ਹੈ ਵੀ ਹਜੇ ਤੱਕ ਪੁਲ ਨਹੀਂ ਬਣਿਆ ਤੇ ਇਹਦਾ ਨੁਕਸਾਨ ਕਿਸਾਨਾਂ ਨੂੰ ਕੀ ਹੋ ਰਿਹਾ ਵੀ ਜਦੋਂ ਇਹ ਬੇੜੀਆਂ 'ਚੋਂ ਇਹ ਟਰਾਲੀਆਂ ਟਰੈਕਟਰ ਤਾਰਦੇ ਨੇ ਤੇ ਬਦੋ ਬਦੀ ਟਰਾਲੀਆਂ 'ਚ ਪਾਣੀ ਵੜ ਜਾਂਦਾ, ਝੋਨਾ ਤੇ ਅੱਗੇ ਹੀ ਕੌਡੀਆਂ ਦੇ ਭਾਅ ਵਿਕ ਰਿਹਾ, ਪਰ ਇਹ ਸਮੱਸਿਆ ਆ ਰਹੀ ਆ ਵੀ ਉਹ ਗਾਂਹ ਝੋਨਾ ਵਿਕਣ ਨੂੰ ਤਿਆਰ ਨਹੀਂ। ਕਿਸਾਨ ਉਹਨੂੰ ਘਰੇ ਪਾ ਰਹੇ ਨੇ, ਸੁੱਕ ਨੇ, ਕੋਈ ਕਿਤੇ ਵਿਚਾਰਾ ਕਰ ਰਹੇ ਨੇ।
ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਕੋਟਰਜਾ ਦਾ ਚਰਨਜੀਤ ਜੀ ਰਹਿਣ ਵਾਲਾ। ਅਸੀਂ ਜਿਹੜੀ ਸਾਡੀ ਖੇਤੀ ਆ ਦਰਿਆ ਤੋਂ ਪਾਰ ਆ, ਸਾਨੂੰ ਇੱਥੇ ਪੁਲ ਬਣਾ ਕੇ ਦਿੱਤਾ ਹੈ ਧਾਰੀਵਾਲ ਸਰਕਾਰ ਨੇ, ਤੇ ਜਿਹੜਾ ਸਾਡਾ ਐਰਕਾ ਖੁੱਲ ਵੀ ਜਿਹੜਾ ਵਾ ਟਾਈਮ ਤੋਂ ਪਹਿਲੋਂ ਗਿਆ ਵਾ, ਕੋਈ ਵੀਹ ਦਿਨ ਮਹੀਨਾ ਹੀ ਪਹਿਲੋਂ ਖੋਲ ਦਿੱਤਾ ਗਿਆ। ਜੇ ਸਾਨੂੰ ਹੁਣ ਅਸੀਂ ਝੋਨੇ ਜਿਹੜੇ ਲਾਏ ਆ, ਬੜੀ ਮੁਸ਼ਕਲ ਦੇ ਨਾਲ ਸਾਨੂੰ ਇਹ ਵੇਖ ਲਓ ਦਰਿਆ, ਸਾਨੂੰ ਦਰਿਆ ਦੀ ਮਾਰ ਝੱਲਣੀ ਪੈਂਦੀ ਆ। ਬੇੜੀਆਂ 'ਚੋਂ ਕੋਈ ਜਿਹੜੀ ਆ ਸੰਗਤ ਜਾਂਦੀ ਆ, ਜਿਹੜਾ ਲੋਕਾਂ ਦਾ ਝੋਨੇ ਦੀ ਲਵਾਈ ਆ ਉਹ ਵੀ ਸਾਨੂੰ ਦੂਣੀ ਕਰਕੇ ਦੇਣੀ ਪੈਂਦੀ ਆ। ਜੇ ਵੱਢਣ ਦਾ ਹੁਣ ਚਾਂਸ ਆਇਆ, ਹੁਣ ਇੱਥੇ ਕੰਬਾਈਨਾਂ ਲੰਘਾਉਣ ਦੀ ਪਰੇਸ਼ਾਨੀ ਆ, ਬੇੜਿਆਂ ਤਾਂ ਨਹੀਂ ਕੰਬਾਈਨਾਂ ਲੰਘਣੀਆਂ। ਜਿਹੜੀ ਇੱਧਰ ਹਜ਼ਾਰ ਜਾਂ ਪੰਦਰਾਂ ਸੌ ਵਧਾਈ ਆ, ਉਹ ਦੋ ਗੁਣਾ ਵੱਧ ਜਾਣੀ ਆ ਪਾਰ ਵਾਸਤੇ, ਵੀ ਉਹਨਾਂ ਬੇੜੇ ਥਾਣੀ ਜਿਹੜੀਆਂ ਉਹਨਾਂ ਵੇਖਣਾ ਵੀ ਸਾਡਾ ਨੁਕਸਾਨ ਨਾ ਹੋ ਜਾਏ, ਬੇੜੇ ਦੇ ਵਿੱਚ ਕੋਈ ਪਾਣੀ ਪੈ ਗਿਆ, ਮਸ਼ੀਨ ਨਾ ਡੁੱਬ ਗਏ। ਤੇ ਸਾਡਾ ਜਿਹੜਾ ਪੁਲ ਬਣ ਹੈਗਾ ਵਾ ਉਹ ਅੱਜ ਤੋਂ ਪਹਿਲਾਂ ਦਸ ਵੀਹ ਦਿਨ ਪਹਿਲਾਂ ਬਣ ਜਾਂਦਾ ਸੀ, ਜਿਹੜਾ ਐਰਕਾਂ ਬਣ ਨਹੀਂ ਡਿਆ। ਇਹਦਾ ਪ੍ਰਸ਼ਾਸਨ ਨੂੰ ਪਤਾ ਵੀ ਕੀ ਮਜਬੂਰੀ ਆ। ਹੁਣ ਤੇ ਪਾਣੀ ਦਾ ਕੋਈ ਹੈਗਾ ਹੀ ਨਹੀਂ ਕੋਈ ਇੱਥੇ ਕੋਈ ਆਉਣ ਦਾ ਜਾਂ ਜਾਣ ਦਾ, ਤੇ ਇਹ ਕਰਕੇ ਸਾਨੂੰ ਜਿਹੜਾ ਪ੍ਰਸ਼ਾਸਨ ਨੂੰ ਚਾਹੀਦਾ ਵਾ ਇਹ ਜਲਦ ਤੋਂ ਜਲਦ ਜਿਹੜਾ ਝੋਨਾ ਤੇ ਅੱਗੇ ਹੀ ਜ਼ਿਮੀਂਦਾਰਾਂ ਦਾ ਵਿਕਣ ਨਹੀਂ ਡਿਆ, ਜਿਹੜਾ ਅੱਗੇ ਸੈਂਤੀ ਅਠੱਤੀ ਸੌ ਨੂੰ ਵਿਕਣ ਡਿਆ ਸੀ, ਉਹ ਉੱਨੀ ਸੌ ਦੇ ਲਾਗੇ ਆ ਕੇ ਦੋ ਹਜ਼ਾਰ ਦੇ ਲਾਗੇ ਖੜਾ ਹੋਇਆ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਲਾਕਾ ਨਿਵਾਸੀ ਪਿੰਡ ਕੋਟ ਰਜਾਦਾ ਪੱਤਨ ਦੇ ਉੱਤੇ ਖੜੇ ਅੱਗੇ ਤਕਰੀਬਨ ਚਾੜਪੁਰ, ਡਿਆਲ ਭੱਟੀ, ਗਿੱਲਾਂ ਵਾਲੀ ਸਾਰੇ ਪਿੰਡਾਂ ਦੇ ਜ਼ਿਮੀਂਦਾਰਾਂ ਦੀਆਂ ਪੈਲੀਆਂ ਪਾਰ ਆ। ਸਾਨੂੰ ਪਲਟੂਨ ਬ੍ਰਿਜ ਮਿਲਿਆ ਹੈਗਾ, ਪਲਟੂਨ ਬ੍ਰਿਜ ਵੱਜ ਜਾਂਦਾ ਸੀ ਅੱਗੇ ਬੜੇ ਟਾਈਮ ਨਾਲ ਤੇ ਸਾਡੀ ਜਿਹੜੀ ਫਸਲ ਸੀ ਉਹ ਟਾਈਮ ਨਾਲ ਕੱਟੀ ਜਾਂਦੀ ਸੀ। ਹੁਣ ਸਾਡੀਆਂ ਨਾ ਕੰਬਾਈਨਾਂ ਲੱਗ ਰਹੀਆਂ, ਨਾ ਸਾਡੇ ਟਰੈਕਟਰ ਪਾਸ ਹੋ- ਅ, ਪਾਰ ਹੋ ਰਹੇ ਆ। ਆ ਹੁਣ ਵੇਖਿਆ ਜਾਵੇ ਆਣ ਕੇ ਤੇ ਆ ਟਰੈਕਟਰ ਦਸ ਤਕਰੀਬਨ ਖਲੋਤੇ ਆ, ਇਹ ਇਕੱਲੇ ਇਕੱਲੇ ਬੇੜੇ ਤੇ ਜਾਣੇ ਆ, ਬਾਰਾਂ ਇੱਕ ਵੱਜ ਜਾਣਾ, ਕੰਬਾਈਨ ਕਦੋਂ ਚੱਲਣੀ ਆ। ਉਧਰੋਂ ਸਾਡੀ ਜਿਹੜੀ ਆ ਫਸਲ ਜਿਹੜੀ ਆ ਪੱਕੀ ਆ, ਥੱਲੇ ਡਿੱਗੀ ਆ ਤੇ ਜਿਹੜੇ ਸੂਰ ਆ ਉਹਨਾਂ ਨੂੰ ਦਵਾ ਦਵ ਨਸ਼ਟ ਕਰ ਰਹੇ ਆ। ਤੇ ਜੇ ਅਸੀਂ ਬੇੜੇ ਤੇ ਲਿਆਉਂਦੇ ਆ, ਬੇੜਾ ਲੰਘ- ਚ ਲੰਘਾਉਂਦੇ ਆ, ਸਾਡੇ ਟਰੈਕਟਰਾਂ ਦਾ ਵੀ ਨੁਕਸਾਨ ਹੁੰਦਾ, ਨਾ ਸਾਨੂੰ ਟਾਈਮ ਨਾਲ ਸਾਡੇ ਕਰਾਸ ਹੁੰਦੀਆਂ ਸੜਕਾਂ ਪੈ ਇਹ ਟਰਾਲੀਆਂ ਕਰਾਸ ਹੁੰਦੀਆਂ, ਬੋਲੀ ਦਾ ਟਾਈਮ ਲੰਘ ਜਾਂਦਾ, ਸਾਨੂੰ ਬਹੁਤ ਨ- ਦਿੱਕਤ ਆ ਰਹੀ ਆ।